ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਕਰ।
ਹਾਂਜੀ ਭਾਈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਲਾਈਵ ਨੂੰ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਦੇ ਉੱਤੇ ਅਮਨ ਅਰੋੜਾ, ਪ੍ਰਦੇਸ਼ ਪ੍ਰਧਾਨ ਆਮ ਆਦਮੀ ਪਾਰਟੀ, ਜੋ ਇੱਥੇ ਅੰਮ੍ਰਿਤਸਰ ਪਹੁੰਚੇ ਹੋਏ ਆ, ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਕਿਸਾਨ ਮਜ਼ਦੂਰ ਜਿਹੜੇ ਹੈਗੇ ਨੌਜਵਾਨ ਸਭ ਇੱਥੇ ਵੱਡੀ ਗਿਣਤੀ ਦੇ ਵਿੱਚ ਵੇਖ ਸਕਦੇ ਹੋ ਤੁਸੀਂ ਇਕੱਠੇ ਆ। ਔਰ ਅੱਜ ਇਹ ਚੀਜ਼ ਲੋਕਾਂ ਦੇ ਸਾਹਮਣੇ ਆਊਗੀ ਕਿ ਸਰਕਾਰ ਜੋ ਦਮਗਜੇ ਮਾਰਦੀ ਆ, ਜਿਨ੍ਹਾਂ ਦੇ ਦਮ ਭਰਦੀ ਆ, ਉਹ ਭਾਈ ਉਹ ਸਰਕਾਰ ਦੀ ਕਿੰਨੀ ਕੁ ਸੱਚਾਈ ਆ। ਇਹ ਪੈਲਸ ਦਾ ਸਾਹਮਣਾ ਗੇਟ ਆ ਜਿੱਥੇ ਇਧਰਲੇ ਬੰਨੇ ਕਿਸਾਨ ਮਜ਼ਦੂਰ ਖੜੇ ਆ ਔਰ ਇੱਥੇ ਫੈਸਲਾ ਕਰਨਗੇ ਲੋਕ ਭਈ ਇਹ ਸਰਕਾਰ ਸਵਾਲਾਂ ਤੋਂ ਭੱਜਦੀ ਆ ਕਿ ਜਾਂ ਸਵਾਲਾਂ ਦੇ ਜਵਾਬ ਦਿੰਦੀ ਆ।
ਚੱਕ ਦਿਆਂਗੇ, ਰੱਖ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ।
ਗੱਲ ਕਰਾ ਦੀ।
ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਯੋਧਿਆਂ ਵੱਲੋਂ ਐਲਾਨ ਕੀਤਾ ਗਿਆ ਸੀ ਕੇਐਮਐਮ ਦਾ। ਸਾਡੇ ਜ਼ਿਲ੍ਹੇ ਦੇ ਆਗੂ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕੰਵਰਲੀਪ ਸਿੰਘ ਗੱਲ ਕਰ ਰਹੇ ਨੇ ਔਰ ਇਸ ਟਾਈਮ ਤੇ ਅੰਮ੍ਰਿਤਸਰ ਵਿੱਚ ਅਸੀਂ ਖੜੇ ਆ, ਕਸਬਾ ਹੈਗਾ ਕੱਥੂ ਨੰਗਲ। ਆਮ ਆਦਮੀ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਅਮਨ ਅਰੋੜਾ ਜੀ ਆਏ ਆ, ਜਿਹੜੇ ਖਾਸ ਤੌਰ ਤੇ ਬਹੁਤ ਹੁੱਬ ਹੁੱਬ ਕੇ ਦੱਸ ਦਿੰਦੇ ਲੈਂਡ ਪੂਲਿੰਗ ਪਾਲਿਸੀ ਬਾਰੇ। ਭਾਈ ਅੱਜ ਆ ਸੈਂਕੜੇ ਗਿਣਤੀ ਕਿਸਾਨ ਖੜੇ ਆ, ਜੇ ਅਮਨ ਅਰੋੜਾ ਜੀ ਦੀ ਨੀਤੀ ਵਿੱਚ ਜਰਾ ਜਿੰਨਾ ਵੀ ਕੋਈ ਚੰਗੀ ਗੱਲ ਹੈਗੀ ਆ ਤੇ ਅੱਜ ਇੱਥੇ ਸਵਾਲਾਂ ਦੇ ਜਵਾਬ ਦੇ ਕੇ ਜਾਣ, ਸਾਬਤ ਕਰਨ ਲੋਕਾਂ ਨੂੰ, ਤੇ ਨਹੀਂ ਤੇ ਜਿਹੜੀ ਫਿਰ ਕੋਰੀ ਬਕਵਾਸ ਕਰਦੇ ਆ, ਮੀਡੀਆ ਦੇ ਵਿੱਚ ਚਮਕੇ ਆ, ਲੋਕਾਂ ਨੂੰ ਭਰਮਿਤ ਕਰਦੇ ਆ, ਆਪਣੇ ਲੋਕਾਂ ਦਾ ਹੀ ਕਰੋੜਾਂ ਰੁਪਈਆ ਆਪਣੀ ਐਡ ਦੇ ਉੱਤੇ ਵਰਤ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੀ ਜ਼ਰਖੇਜ਼ ਜ਼ਮੀਨ, ਤਿੰਨ ਤਿੰਨ ਫਸਲਾਂ ਪੈਦਾ ਕਰਨ ਵਾਲੀ, ਉਹ ਜਿਹੜੀ ਆ ਉਹ ਕੰਕਰੀਟ ਦੇ ਜੰਗਲ ਖੜੇ ਕਰਨ ਵਾਸਤੇ ਸਰਕਾਰ ਐਕਵਾਇਰ ਕਰ ਰਹੀ ਆ, ਲੈ ਰਹੀ ਆ ਤੇ ਝੂਠ ਤੇ ਝੂਠ ਬੋਲ ਰਹੀ ਆ ਕਿ ਭਾਈ ਇਹ ਲੈਂਡ ਪੂਲਿੰਗ ਪਾਲਿਸੀ ਨਾਲ ਕਿਸਾਨ ਸੰਬੰਧਿਤ ਜਿਹੜੇ ਹੈਗੇ ਆ ਉਹ ਸਾਰੇ ਸਹਿਮਤ ਆ। ਪਰ ਭਾਈ ਅੰਮ੍ਰਿਤਸਰ ਦੇ ਵਿੱਚ ਆ ਜਾਓ ਅਮਨ ਅਰੋੜਾ ਜੀ, ਇੱਥੋਂ ਚੱਲੋ ਸਾਡੇ ਨਾਲ, ਅਸੀਂ ਲੈ ਕੇ ਜਾਂਦੇ ਤੁਹਾਨੂੰ ਪਿੰਡਾਂ ਦੇ ਵਿੱਚ, ਅੰਮ੍ਰਿਤਸਰ ਦੇ 15 ਪਿੰਡਾਂ 'ਚ ਲੈ ਕੇ ਜਾਂਦੇ ਆ। ਤੁਸੀਂ ਇੱਕ ਕਿਸਾਨ ਲੱਭ ਕੇ ਦਿਖਾ ਦਿਓ ਸਾਨੂੰ ਜਿਹੜਾ ਇਸ ਪਾਲਿਸੀ ਨਾਲ ਸਹਿਮਤ ਹੋਵੇ। ਅਮਨ ਅਰੋੜਾ ਜੀ, ਅਸੀਂ ਜਥੇਬੰਦੀ ਛੱਡ ਜਾਂਗੇ ਤੇ ਜੇ ਕੋਈ ਕਿਸਾਨ ਤੁਹਾਨੂੰ ਨਾ ਮਿਲੇ ਤੇ ਤੁਸੀਂ ਪਾਰਟੀ ਪ੍ਰਧਾਨਗੀ ਛੱਡ ਜਾਓ ਤੇ ਪਾਰਟੀ ਛੱਡ ਕੇ ਪਾਸੇ ਹਟੋ। ਇਹ ਚੈਲੰਜ ਆ ਸਾਡਾ ਇੱਥੇ। ਅਮਨ ਅਰੋੜਾ ਇੱਥੇ ਸਾਰੇ ਸਵਾਲਾਂ ਦਾ ਜਵਾਬ ਦੇਵੇ। ਪਰ ਜਿਸ ਤਰੀਕੇ ਨਾਲ ਅਮਨ ਅਰੋੜਾ ਜੀ ਅੱਗੇ ਚੋਰਾਂ ਵਾਂਗ ਵੜੇ ਆ ਪੈਲਸ ਦੇ ਵਿੱਚ, ਹੁਣ ਚੋਰਾਂ ਵਾਂਗ ਨਿਕਲਣ ਦੀ ਤਿਆਰੀ ਦੇ ਵਿੱਚ ਆ। ਪਰ ਹੁਣ ਇਸ ਟਾਈਮ ਪੈਲਸ ਦੇ ਗੇਟ ਦੇ ਸਾਹਮਣੇ ਆ ਚੁੱਕੇ ਆ ਕਿਸਾਨ ਮਜ਼ਦੂਰ, ਇਧਰੋਂ ਨਿਕਲਣਗੇ ਅਮਨ ਅਰੋੜਾ ਜੀ ਤੇ ਪੁਲਿਸ ਦੀਆਂ ਧਾੜਾਂ ਲਾਈਆਂ ਹੋਈਆਂ।
ਇਹ ਆਉਂਦੇ 1.5 ਸਾਲ ਬਾਅਦ ਇਹ ਨਿਆਣਿਆਂ ਦੇ ਨੱਕ ਪੂੰਝਣਗੇ, ਇਹ ਨਿਆਣਿਆਂ ਦੇ ਡਾਇਪਰ ਚੇਂਜ ਕਰਨਗੇ ਇਹਨਾਂ ਲੋਕਾਂ ਦੇ। ਪਰ ਅੱਜ ਦੀ ਘੜੀ ਦੇ ਵਿੱਚ ਲੋਕਾਂ ਦੇ ਸਵਾਲ ਦਾ ਜਵਾਬ ਦੇਣ ਲਈ ਇਹਨਾਂ ਕੋਲ ਟਾਈਮ ਨਹੀਂ ਹੈਗਾ। ਸੋ ਭਾਈ, ਅਸੀਂ ਕਹਿਣਾ ਚਾਹੁੰਦੇ ਹਾਂ, ਅਸਲੀ ਚਿਹਰਾ ਦਿਖਾ ਰਹੇ ਤੁਹਾਨੂੰ ਸਰਕਾਰ ਦਾ। ਜੇ ਅਮਨ ਅਰੋੜਾ ਜੀ 'ਚ ਦਮ ਹੈਗਾ, ਅਮਨ ਅਰੋੜਾ ਜੀ ਸਾਹਮਣਾ ਕਰਨ ਸਵਾਲਾਂ ਦਾ। ਅਮਨ ਅਰੋੜਾ ਦੱਸੇ ਵੀ ਜਿਹੜੀਆਂ ਟਰਾਲੀ ਚੋਰੀ ਕੀਤੀਆਂ ਸੀ, ਉਹ ਕਿੱਥੇ ਗਈਆਂ? ਅੱਜ ਸਾਡੇ ਲਾਗਲੇ ਇੱਥੇ ਦੋ ਪਿੰਡ ਆ, ਜਿਨ੍ਹਾਂ ਦੀ 3.5-3 ਲੱਖ ਦੀਆਂ ਦੋ ਟਰਾਲੀਆਂ ਗੁੰਮ ਹੋਈਆਂ। ਸਰਦਾਰ ਜੀ, ਉਹ ਟਰਾਲੀਆਂ ਕਿੱਥੇ ਆ? ਅਮਨ ਅਰੋੜਾ ਟਰਾਲੀ ਚੋਰਾਂ ਦੀ ਸਰਕਾਰ ਦੀ ਪਾਰਟੀ ਦਾ ਪ੍ਰਧਾਨ ਆ। ਅੱਜ ਅਮਨ ਅਰੋੜਾ ਜਵਾਬ ਦੇਵੇ ਤੇ।